ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਕਾਫੀ ਦਿਨਾਂ ਤੋਂ ਮੀਂਹ ਦੀ ਮਾਰ ਹੇਠ ਇੱਕ ਕੁਦਰਤੀ ਪ੍ਰਕੋਪੀ ਜਿਹੜੀ ਆ, ਇਹ ਪੰਜਾਬ 'ਚ ਚੱਲ ਰਹੀ ਹੈ, ਜਿਹਦਾ ਸਭ ਤੋਂ ਵੱਡਾ ਅਸਰ ਡੇਰਾ ਬਾਬਾ ਨਾਨਕ, ਰਮਦਾਸ ਦਾ ਏਰੀਆ, ਅਜਨਾਲੇ ਦਾ ਏਰੀਆ ਤੇ ਸਭ ਤੋਂ ਵੱਡਾ ਆ ਜਿਹੜਾ ਸੁਲਤਾਨਪੁਰ ਦਾ ਏਰੀਆ, ਇਹਦੇ ਵਿੱਚ ਇਹਦੀ ਮਾਰ ਪਈ ਆ। ਅੱਗੇ ਪਿਛਲੀ ਵਾਰੀ ਵੀ ਜਦੋਂ ਹੜ੍ਹ ਆਏ ਆ, ਉਦੋਂ ਵੀ ਇਹਨਾਂ ਪਿੰਡਾਂ ਦੇ ਵਿੱਚ ਬਹੁਤ ਭਾਰੀ ਨੁਕਸਾਨ ਹੋਇਆ ਸੀ ਤੇ ਤਦ ਵੀ ਤੇ ਹੁਣ ਵੀ ਜਦ ਤੋਂ ਇਹ ਹੜ੍ਹ ਆਏ ਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੇ ਫਰਜ਼ਾਂ ਦੀ ਪੂਰਤੀ ਲਈ ਹਮੇਸ਼ਾ ਹੀ ਤਤਪਰ ਰਹੀ ਆ। ਕੁਦਰਤੀ ਆਫਤਾਂ ਦੇ ਨਾਲ ਟੱਕਰਿਆ ਤਾਂ ਨਹੀਂ ਜਾ ਸਕਦਾ, ਪਰ ਉਹਨਾਂ ਦੇ ਵਿੱਚ ਆਪਣਾ ਜਿਹੜੇ ਅਫੈਕਟਡ ਬੰਦੇ ਯੋਗਦਾਨ ਪਾਉਣ। ਸੋ ਇਹ ਭਾਵੇਂ ਸਾਡਾ ਦਸ ਦਿਨ ਤੋਂ ਲਗਾਤਾਰ ਅਭਿਆਨ ਚੱਲ ਰਿਹਾ ਤੇ ਅਸੀਂ ਇਹ ਵੀ ਯਤਨ ਕਰਦੇ ਹਾਂ ਕਿ ਲੋਕਾਂ ਦੀ ਮੰਗ ਅਨੁਸਾਰ, ਲੋਕਾਂ ਦੀ ਕੀ ਮੰਗ ਆ? ਪਹਿਲੀ ਮੰਗ ਸੀ ਲੋਕਾਂ ਦੀ ਕਿ ਸਾਨੂੰ ਪਾਣੀ ਦੀ ਜਿਹੜੀ ਆ ਇਹ ਭੇਜਿਆ ਜਾਵੇ, ਸੁੱਕਾ ਦੁੱਧ ਭੇਜਿਆ ਜਾਵੇ, ਉਹ ਤੋਂ ਇਲਾਵਾ ਚਾਰਾ ਤੇ ਨਾਲ ਡੀਜ਼ਲ ਲਈ ਉਹ ਪਰਚੀਆਂ ਦੇ ਦਿੱਤੀਆਂ ਜਾਣ, ਤਾਂ ਕਿ ਜਿਹੜੇ ਲੋਕਾਂ ਦੇ ਟਰੈਕਟਰ ਵਗੈਰਾ ਚੱਲਦੇ ਆ, ਕਿਉਂਕਿ ਜਦੋਂ ਹੜ੍ਹ ਚਲੇ ਖਤਮ ਹੋ ਜਾਂਦੇ ਤੇ ਫਿਰ ਜ਼ਮੀਨ ਵੀ ਆਬਾਦ ਕਰਨੀ ਹੁੰਦੀ। ਮੇਰਾ ਕਹਿਣ ਤੋਂ ਭਾਵ ਜਿੰਨੇ ਵੀ ਲੋਕਾਂ ਦੀ ਮੰਗ ਮੰਗ ਦੀ ਪੂਰੀ ਤਾਂ ਨਹੀਂ ਪੂਰਤੀ ਕੀਤੀ ਜਾ ਸਕਦੀ, ਕਿਉਂਕਿ ਸ਼੍ਰੋਮਣੀ ਕਮੇਟੀ ਦੇ ਆਪਣੇ ਵਸੀਲੇ ਜਿਹੜੇ ਆ ਉਹ ਸੀਮਤ ਆ, ਪਰ ਫਿਰ ਵੀ ਇਹੋ ਜਿਹੇ ਸਮੇਂ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਦੇ ਵੀ ਪਿੱਛੇ ਨਹੀਂ ਹਟੀ ਤੇ ਨਾ ਕਦੇ ਪਿੱਛੇ ਹਟੂਗੀ ਤੇ ਨਾ ਗੁਰੂ ਸਾਹਿਬ ਕਿਰਪਾ ਕਰਨ ਇਹ ਕਦੇ ਪਿੱਛੇ ਹਟੂਗੀ। ਸ਼੍ਰੋਮਣੀ ਅਕਾਲੀ ਦਲ ਵੀ ਆਪਣੇ ਤੌਰ ਦੇ ਉੱਤੇ ਬਹੁਤ ਵੱਡਾ ਯੋਗਦਾਨ ਪਾ ਰਿਹਾ। ਸੋ ਮੈਂ ਅੱਜ ਇੱਥੇ ਆ ਜਿਹੜੇ ਸਾਡੀਆਂ ਗੱਡੀਆਂ ਵੱਖ-ਵੱਖ ਪਿੰਡਾਂ ਦੇ ਵਿੱਚ ਲੰਗਰ ਪਾਣੀ ਆਦਿ ਦਾ ਪ੍ਰਬੰਧ ਕਰਨ ਜਾਂਦੇ ਆ, ਉਹ ਅੱਜ ਅਸੀਂ ਦੋ ਤਿੰਨਾਂ ਜਿਹੜੇ ਮੇਨ ਤੌਰ ਦੇ ਉੱਤੇ ਜ਼ਿਆਦਾ ਅਫੈਕਟਡ ਆ, ਉੱਥੇ ਆਪ ਵੀ ਮੈਂ ਜਾਊਂਗਾ, ਵਿਜ਼ਿਟ ਕਰੂੰਗਾ ਜਾ ਕੇ। ਤੇ ਇਹ ਵੀ ਮੈਂ ਮੰਗ ਕਰਦਾ ਕਿ ਇਹ ਪੰਜਾਬ ਦੀ ਸਰਕਾਰ ਤਾਂ ਹੱਥ ਖੜੇ ਕਰ ਗਈ ਆ, ਸੈਂਟਰ ਦੀ ਸਰਕਾਰ ਹੱਥ ਖੜੇ ਕਰ ਗਈ ਆ, ਪਰ ਇੱਕ ਮੋਬਿਲਾਈਜੇਸ਼ਨ ਭਾਵੇਂ ਸ਼੍ਰੋਮਣੀ ਕਮੇਟੀ ਨੇ ਸ਼ੁਰੂ ਕੀਤੀ ਸੀ, ਇਹ ਮੋਬਿਲਾਈਜੇਸ਼ਨ ਬਣ ਗਈ ਆ। ਤੇ ਪੰਜਾਬ ਦੇ ਲੋਕ ਜਦੋਂ ਵੀ ਕੋਈ ਕੁਦਰਤੀ ਆਫਤ ਆਉਂਦੀ ਆ, ਆਪ ਟਾਕਰਾ ਕਰ ਲੈਂਦੇ ਆ। ਤੇ ਹੈ ਬੜਾ ਖੌਫਨਾਕ ਜਿਹਾ ਸੀਨ, ਕਿਉਂਕਿ ਅੱਠ ਅੱਠ ਦਸ ਦਸ ਫੁੱਟ ਪਾਣੀ, ਫਸਲਾਂ ਦੇ ਵਿੱਚ ਪਾਣੀ, ਬੱਚੇ ਵਾਂਗੂ ਫਸਲਾਂ ਜ਼ਿਮੀਂਦਾਰ ਪਾਲਦਾ ਆ। ਪਰ ਗੁਰੂ ਚਰਨਾਂ 'ਚ ਅਰਦਾਸ ਵੀ ਕਰਦੇ ਆ, ਪਵਿੱਤਰ ਸਥਾਨ ਜਿੱਥੋਂ ਸਤਿਗੁਰੂ ਜੀ ਨੇ ਗੁਰਸ਼ਬਦ ਪ੍ਰਗਟ ਕੀਤਾ ਸੀ, ਇਹ ਹਮੇਸ਼ਾ ਹੀ ਇਸ ਸਥਾਨ ਤੋਂ ਜਦੋਂ ਵੀ ਕੋਈ ਕੁਦਰਤੀ ਆਫਤ ਸ਼ੁਰੂ ਹੁੰਦੀ ਆ ਤੇ ਪਹਿਲ ਕਦਮੀ ਕਰਦੇ ਆ। ਸੋ ਅੱਜ ਮੈਂ ਇੱਥੇ ਉਚੇਚੇ ਤੌਰ ਤੇ ਪਹੁੰਚਿਆ ਸੀ। ਮੇਰੇ ਸਤਿਕਾਰਯੋਗ ਮੈਂਬਰ ਯੂਨੀਅਨ ਮੀਤ ਪ੍ਰਧਾਨ ਬਲਦੇਵ ਸਿੰਘ ਕਲਿਆਣ, ਮੇਰੀ ਭੈਣ ਗੁਰਪ੍ਰੀਤ ਰੂਹੀ, ਸਰਦਾਰ ਜਰਨੈਲ ਜਰਨੈਲ ਸਿੰਘ ਡੋਗਰਵਾਲਾ, ਜਿਹੜੇ ਪਹਿਲਾਂ ਹੀ ਤਤਪਰ ਬੂਹ ਸਾਹਿਬ, ਸਰਦਾਰ ਗੁਰਮੀਤ ਸਿੰਘ ਬੂਹ ਹੈ ਭਾਵੇਂ ਫਿਰੋਜ਼ਪੁਰ ਦੇ ਵਿੱਚ, ਪਰ ਇਹ ਵੀ।